ਤੇ ਕਾਫੀ ਉੱਚੀਆਂ ਪੌੜੀਆਂ ਦੇਖੋ, ਆਹ ਦੇ ਐ ਉੱਚੀਆਂ ਪੌੜੀਆਂ। ਅਨਮੋਲ ਕਹਿੰਦਾ ਮੈਂ ਨਹੀਂ ਜਾਣਾ ਭਾਜੀ। ਪੌੜੀਆਂ ਚੜ੍ਹਦੇ ਨੂੰ ਪਤਾ ਸਾਹ ਵੀ ਚੜਦਾ ਹੀ ਆ। ਇਤਿਹਾਸ ਲੱਭਦੇ। ਦੇਖੋ ਕਿੱਡੀ ਉੱਚੀ ਆ ਗਈ ਆਪਾਂ। ਹੋਰ ਰਹਿ ਗਈ ਅਨਮੋਲ ਤੋਂ ਲਾ ਪਿਆ ਰਹਿ ਗਈਆਂ। ਤੇ ਜਾਲੀ ਲਾਈ ਹੋਈ ਤੇ ਹਵਨ ਵਗੈਰਾ ਹੁੰਦਾ ਹੋਊਗਾ। ਉਹ ਦੇਖੋ ਜੀ, ਲੋ ਜੀ ਦੇਖੋ ਡੈਮ। ਇੱਥੋਂ ਕਹਿੰਦੇ ਕਿਹਾ ਜਾਂਦਾ, ਕਹਿੰਦੇ ਇੱਥੋਂ ਨਾ ਲਾਹੌਰ ਦੇਖਦਾ ਜਾਂ ਪਾਕਿਸਤਾਨ ਦਿਖਦਾ ਵਾ। ਲੋ ਜੀ ਨਜ਼ਾਰਾ ਦੇਖੋ ਉੱਪਰਲਾ ਕਿੰਨਾ ਜ਼ਬਰਦਸਤ ਨਜ਼ਾਰਾ ਦੇਖੋ। ਹਾਂਜੀ ਸਤਿ ਸ੍ਰੀ ਅਕਾਲ ਜੀ ਗਾਇਸ, ਕਿਵੇਂ ਹੋ ਜੀ? ਅੱਜ ਤੁਹਾਨੂੰ ਬਹੁਤ ਹੀ ਦੇਖੋ ਖਤਰਨਾਕ ਜਗ੍ਹਾ ਤੇ, ਖਤਰਨਾਕ ਨਹੀਂ ਕਹਿ ਸਕਦੇ ਆ, ਮਤਲਬ ਇਤਿਹਾਸਿਕ ਜਗ੍ਹਾ ਵਾ। ਬਿਲਕੁਲ ਢੋਲਵਾਹਾ ਡੈਮ ਦੇ ਨਾਲ ਹੀ ਅੱਗੇ ਢੋਲਵਾਹਾ ਡੈਮ ਪੈਂਦਾ ਤਾਂ ਮੋੜ ਕੱਟ ਕੇ ਬਿਲਕੁਲ ਇਹ ਜੰਗਲੇ ਦਾ ਹੈਗਾ। ਤੁਸੀਂ ਤੁਹਾਨੂੰ ਦਿਖਾਈ ਦਿੱਤਾ ਵਿੱਚ ਵੀਡੀਓ 'ਚ ਕਿੱਦਾਂ ਆਪਾਂ ਆਏ ਆ। ਤੇ ਅੱਗੇ ਤੁਹਾਨੂੰ ਐ ਪੌੜੀਆਂ ਦੇਖਣ ਨੂੰ ਮਿਲ ਜਾਣੀਆਂ। ਜਿਹੜਾ ਤੁਹਾਨੂੰ ਮੰਦਿਰ ਦਿਖਾਇਆ ਸੀ ਦੂਰੋਂ ਆ, ਤੁਹਾਨੂੰ ਉਹ ਮੰਦਿਰ ਦਿਖਾਣ ਚੱਲੇ ਆ। ਇਹਨਾਂ ਕਹਿੰਦੇ ਕਾਫੀ ਇਤਿਹਾਸ ਜੁੜਿਆ ਹੋਇਆ ਵਾ। ਕਿਹਾ ਜਾਂਦਾ ਵਾ ਕਿ ਇੱਥੋਂ ਕਹਿੰਦੇ ਲਾਹੌਰ ਦਿਖਦਾ ਵਾ। ਤੇ ਚਲੋ ਲਾਹੌਰ ਦਿਖਦਾ ਕਿ ਨਹੀਂ ਦਿਖਦਾ, ਤੇ ਚੱਲਦੇ ਆਓ ਮੇਰੇ ਨਾਲ ਤੇ ਦੇਖੋ ਲਾਹੌਰ ਦਿਖਦਾ ਕਿ ਨਹੀਂ ਦਿਖਦਾ। ਇਹੀ ਅੱਜ ਚੈੱਕ ਕਰਨ ਆਏ ਆਪਾਂ, ਲਾਹੌਰ ਦਿਖੂਗਾ ਕਿ ਨਹੀਂ ਦਿਖੂਗਾ। ਤੇ ਕਾਫੀ ਉੱਚੀਆਂ ਪੌੜੀਆਂ ਦੇਖੋ, ਆਹ ਦੇ ਐ ਉੱਚੀਆਂ ਪੌੜੀਆਂ। ਅਨਮੋਲ ਕਹਿੰਦਾ ਮੈਂ ਨਹੀਂ ਜਾਣਾ ਭਾਜੀ, ਤੇ ਮੈਂ ਕਿਹਾ ਨਹੀਂ ਯਾਰ ਜਾਣਾ ਚਾਹੀਦਾ, ਕਿਉਂਕਿ ਇਤਿਹਾਸ ਨੂੰ ਜਿੰਨਾ ਅਸੀਂ ਜਾਣੂਗੇ ਸਾਲੇ ਵਧੀਆ ਹਨਾ, ਸਾਡੀ ਇਹੀ ਕੋਸ਼ਿਸ਼ ਰਹਿੰਦੀ ਉਦਾਂ। ਤੇ ਬਾਈਕ ਆਪਾਂ ਰੋਡ ਦੇ ਉੱਤੇ ਖੜੀ ਕਰ ਦਿੱਤੀ ਹੋਈ ਆ। ਬਾਕੀ ਚਲੋ ਦੇਖਦੇ ਉੱਤੇ ਜਾ ਕੇ ਕੀ ਮਾਹੌਲ ਆ, ਕਿੱਦਾਂ ਦਾ ਸਿਸਟਮ ਆ। ਤੇ ਵੀਡੀਓ ਨੂੰ ਯਾਰ ਲਾਈਕ ਜ਼ਰੂਰ ਕਰ ਦਿਓ। ਦੇਖੋ ਕਿੱਦਾਂ ਆਪਾਂ ਅਨਮੋਲ ਕਿ ਦਿਖਾ ਕਿੱਦਾਂ ਜੰਗਲ ਹੀ ਆ ਦੇਖੋ ਸਾਰਾ, ਕੋਈ ਇੰਦਾ ਨਾ ਪਰਿੰਦਾ ਨਹੀਂ। ਚਲੋ ਪਰਿੰਦੇ ਤਾਂ ਹੋਊਗੇ, ਪਤਾ ਕਹਿੰਦੇ ਕੋਈ ਬੰਦਾ ਕੋਈ ਨਹੀਂ ਇੱਥੇ। ਤੇ ਚੱਲਦੇ ਉੱਤੇ ਜਾ ਕੇ ਦਿਖਾਉਂਦੇ ਤੁਹਾਨੂੰ। ਪਹਿਲਾਂ ਨਾ ਜੇ ਬਹੁਤ ਪਹਿਲਾਂ ਹੀ ਹੁੰਦੇ ਹੁੰਦੇ, ਪਹਿਲਾਂ ਲੋਕੀ ਆਉਂਦੇ ਹੁੰਦੇ ਸੀ, ਹੁਣ ਤਾਂ ਬਿਲਕੁਲ ਹੀ ਮਤਲਬ ਬੰਦ ਜਿਹਾ ਹੋ ਗਿਆ ਕੰਮ। ਤੇ ਆਹ ਦੇਖੋ ਪੁਰਾਣੇ ਸਮੇਂ ਦੀਆਂ ਉਹ ਪੌਡੇ ਮੰਦਰ ਆ, ਉੱਪਰ ਦੇਖਦੇ ਜਾ ਕੇ। ਤੇ ਖੂਹੀ ਵੀ ਅੱਗੇ ਕਹਿੰਦੇ ਖੂਹੀ ਵੀ ਉੱਥੇ। ਤੇ ਬੈਠਣ ਨੂੰ ਜਿਹੜਾ ਬੰਦਾ ਨਹੀਂ ਇੰਨੀ ਪੌੜੀ ਚੜ੍ਹਦਾ ਬੈਠ ਵੀ ਸਕਦਾ ਵਾ, ਰੈਸਟ ਕਰ ਕਰਕੇ ਵੀ ਜਾ ਸਕਦਾ। ਤੇ ਚਲੋ ਚੱਲਦੇ ਆਂ ਹੌਲੀ ਹੌਲੀ ਨਾ, ਸਾਹ ਫੁੱਲਣ ਲੱਗ ਪੈਂਦਾ। ਤੇ ਚਲੋ ਇੱਕ ਵਰਜਿਸ਼ ਹੋ ਜਾਂਦੀ ਆ। ਚਲੋ ਚੱਲਦੇ ਆਂ, ਦੇਖਦੇ ਆਂ ਅੱਗੇ ਜਾ ਕੇ। ਤੇ ਲੋ ਜੀ ਆ ਜਾਓ, ਧਿਆਨ ਨਾਲ ਦੇਖ ਕੇ ਆਰਾਮ ਦੇ ਨਾਲ। ਲੋ ਜੀ ਤੇ ਅਨਮੋਲ ਕਹਿੰਦਾ ਰੁਕ ਜਾਓ ਜੀ, ਰੁਕ ਜਾਈਏ, ਕਹਿੰਦਾ ਜਾਣ ਦੋ। ਤਾਂ ਆਹ ਦੇਖੋ ਜੀ ਪੌੜੀਆਂ ਦੇਖੋ ਅੱਗੇ ਕਾਫੀ ਪੌੜੀਆਂ। ਤੇ ਲੋ ਜੀ, ਬਸ ਥੋੜਾ ਰਹਿ ਗਿਆ। ਅਨਮੋਲ ਦੇ ਹੌਸਲਾ ਦੇਈ ਜਾਂਦਾ, ਮੈਂ ਥੋੜਾ ਰਹਿ ਗਿਆ। ਆਂਦੇ ਹੋਏ ਨੀ ਦੇਖੀ ਪਤਾ ਲੱਗਣਾ ਅਨਮੋਲ, ਜਾਂਦੇ ਹੋਏ ਪਤਾ ਲੱਗਦਾ, ਆਂਦੇ ਹੋਏ ਨਹੀਂ ਪਤਾ ਲੱਗਣਾ। ਆਹ ਦੇਖੋ, ਤੁਹਾਨੂੰ ਘਰ ਦਿਖਾਉਣਾ, ਦੇਖੋ ਕਿੱਡੀ ਉਚਾਈ ਤੇ ਆਪਾਂ। ਤੇ ਚਲੋ ਚੱਲਦੇ ਆਂ ਜੀ ਅੱਗੇ। ਲੋ ਜੀ, ਦੇਖੋ, ਹਾਂ ਜੀ, ਗਰਮੀ ਲੱਗਣ ਲੱਗ ਪਈ। ਉੱਪਰੋਂ ਵਿਊ ਦੇਖੋ ਕਿੰਨਾ ਸੋਹਣਾ। ਆਹ ਲੋ ਜੀ, ਦੇਖੋ ਕਿੱਧਰ ਜਗ੍ਹਾ ਤੇ ਆਏ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ। ਚਲਿਏ ਅਨਮੋਲ? ਚਲੋ। ਤੇ ਪੌੜੀਆਂ ਚੜ੍ਹਦੇ ਨੂੰ ਪਤਾ ਸਾਹ ਵੀ ਚੜ੍ਹਦਾ ਹੀ ਆ। ਦੇਖੋ ਜੀ, ਇਤਿਹਾਸਿਕ ਜਗ੍ਹਾ ਤੇ ਇੱਧਰ ਹੀ ਹੈ ਜੀ। ਐ ਅਨਮੋਲ ਓਏ, ਇਤਿਹਾਸਿਕ ਜਗ੍ਹਾ ਇੱਧਰ ਹੀ ਹੈ। ਅਨਮੋਲ ਨੂੰ ਮੈਂ ਦੱਸਦਾ ਪਿਆ ਤੇ ਐ ਨਹੀਂ ਇਤਿਹਾਸ ਲੱਭਦੇ। ਦੇਖੋ ਕਿੱਡੀ ਉੱਚੀ ਆ ਗਏ ਆਪਾਂ। ਅਨਮੋਲ ਕਹਿੰਦਾ, ਭਾਜੀ ਮੈਂ ਬਾਈਕ ਲੈ ਖੜਾ ਹੁੰਦਾ, ਤੁਸੀਂ ਜਾਇਓ ਉੱਤੇ। ਮੈਂ ਕਿਹਾ ਨਹੀਂ, ਚੱਲ ਚੱਲ, ਤੂੰ ਨਾਲ ਹੀ ਚੱਲੂਗਾ ਮੇਰੇ ਨਾਲ। ਤੇ ਚਲੋ, ਲਓ ਜੀ, ਦੇਖੋ ਤਾਂ ਉਹ ਪੁੱਜਣ ਲੱਗੇ ਲੱਗਦਾ ਆ। ਓਏ ਅਨਮੋਲ, ਥੋੜਾ ਰਹਿ ਗਿਆ। ਚਲੋ ਦੇਖਦੇ ਕਿੰਨਾ ਕੁ ਥੋੜਾ ਰਹਿ ਗਿਆ। ਹਾਂ, ਹੋਰ ਰਹਿ ਗਈ, ਅਨਮੋਲ ਤੋਂ ਲਾ ਪਿਆ ਰਹਿ ਗਈਆਂ। ਤੋ ਇਹ ਨਜ਼ਾਰਾ ਦੇਖੋ ਉੱਪਰਲਾ, ਕਿੰਨਾ ਜ਼ਬਰਦਸਤ ਨਜ਼ਾਰਾ ਦੇਖੋ, ਕਿਆ ਬਾਤਾਂ ਦੇਖੋ ਜੀ। ਚਲੋ ਜੀ, ਆਪਣੇ hoshiarpur ਏਰੀਏ ਦੇ ਦੇਖੋ ਕਿੰਨੀ ਜ਼ਬਰਦਸਤ ਨੇਚਰ ਆ ਜੀ। ਚਲੋ ਜੀ, ਕਿੱਡੀ ਉੱਚੀ ਉਚਾਈ ਦੇ ਉੱਤੇ ਆਪਾਂ ਦੇਖੋ ਇਹ ਵੀ। ਅਨਮੋਲ ਹੁਣ ਅੱਗੇ ਅੱਗੇ ਤੁਰਿਆ, ਫਿਰ ਜਲਦੀ ਜਲਦੀ ਪਹੁੰਚ ਜਾਈਏ। ਅਨਮੋਲ ਓਏ, ਦੇਖ ਵੀ ਆਵਾਜ਼ਾਂ ਆਉਂਦੀਆਂ ਤੇ ਹੁਣੇ ਥੋੜੇ ਬਹੁਤੇ ਜੀਵ ਜੰਤੂ ਹੋਣੇ ਛੋਟੇ ਵੱਡੇ। ਅਨਮੋਲ ਨੂੰ ਹੈਗਾ ਸੀ ਕਿ ਨਾ ਜਾਈਏ, ਪਰ ਮੈਂ ਲੈ ਗਿਆ ਧੱਕੇ ਨਾਲ ਇਹਨੂੰ। ਅਨਮੋਲ ਨੇ ਟੋਪੀ ਵੀ ਲਾ ਲਈ ਹੁਣ। ਆ ਗਏ।
ਓਏ, ਪੌੜੀਆਂ ਦੇਖੋ ਕਿੰਨੀਆਂ। ਇੱਥੇ ਕੋਈ ਆਉਂਦਾ ਆਉਂਦਾ ਨਹੀਂ ਹੈਗਾ ਨਾ, ਘੱਟ ਵੱਧ ਆਉਂਦੇ ਆ। ਇੱਕ ਹੀ ਲੋਕ ਆਂਦੇ ਹੋਊਗੇ। ਤੇ ਜਿੱਦਾਂ ਦਾ ਲੇਜ਼ ਲੂਜ਼ ਦੇ ਵੀ ਪੈਕਟ ਪਏ ਉਦਾਂ। ਬਸ ਅਸੀਂ ਪਹੁੰਚ ਗਏ ਆ। ਆ ਲੋ ਜੀ, ਫਾਈਨਲੀ ਮੰਦਿਰ ਦੇ ਲਾਗੇ ਪਹੁੰਚ ਗਏ। ਵਾਹ, ਆ ਖੂਹ ਆ, ਡੂੰਘਾ ਹੋਣਾ ਅਨਮੋਲ ਹਨਾ, ਕਾਫੀ ਕਾਫੀ ਡੂੰਘਾ ਹੋਣਾ। ਨਹੀਂ, ਸੁੱਕਾ ਹੀ ਉਹਦਾ ਖੂਹ, ਉਹਦਾ ਸੇਫਟੀ ਵਾਸਤੇ ਨਾ ਜਾਲੀ ਜੂਲੀ ਲਾਈ ਹੋਈ ਆ। ਤੇ ਆਹ ਮੰਦਰ ਆ ਤੇ ਹਵਨ ਵਗੈਰਾ ਹੁੰਦਾ ਹੋਣਾ। ਲੋ ਜੀ, ਇੱਥੋਂ ਕਹਿੰਦੇ ਕਿਹਾ ਜਾਂਦਾ ਵਾ ਤੇ ਪਾਕਿਸਤਾਨ ਦਿਖਦਾ। ਇਹ ਮੰਦਿਰ ਤੋਂ ਤੁਹਾਨੂੰ ਦੂਰੋਂ ਦਿਖਾਇਆ ਸੀ।
ਉਹ ਰਸਤੇ ਰਾਹੀਂ ਆਇਆ।
ਹਾਂ, ਉਹ ਉਧਰੋਂ ਰਸਤੇ ਕੂਕਾ ਨੈਟ ਉਧਰੋਂ ਘੁੰਮਦੇ ਘੁੰਮਦੇ ਉਹ ਰਸਤੇ ਰਾਹੀਂ ਆਏ।
ਸਾਹਮਣੇ ਕਿੱਲੇ।
ਉਹ ਸਾਹਮਣੇ ਡੈਮ ਆ, ਉਹ ਦੇਖੋ ਜੀ। ਲੋ ਜੀ, ਦੇਖੋ ਡੈਮ। ਇੱਥੋਂ ਕਹਿੰਦੇ ਕਿਹਾ ਜਾਂਦਾ, ਕਹਿੰਦੇ ਇੱਥੋਂ ਨਾ ਲਾਹੌਰ ਦੇਖਦਾ ਜਾਂ ਪਾਕਿਸਤਾਨ ਦਿਖਦਾ ਵਾ, ਬਾਕੀ ਕਹਿ ਨਹੀਂ ਸਕਦੇ ਕਿਉਂਕਿ ਇਹ ਤਾਂ ਸੁਣਿਆ ਜਾਂਦਾ, ਸੁਣਨ ਚ ਆਇਆ ਵਾ। ਹਾਂ, ਕਿ ਇਹ ਹੋ ਸਕਦਾ ਵੱਡੀਆਂ ਦੂਰਬੀਨਾਂ ਨਾਲ ਦੇਖ ਵੀ ਸਕਦੇ ਆ ਜਾਂ ਪਾਕਿਸਤਾਨ ਬਾਰਡਰ ਦਿਖਦਾ ਹੋਊਗਾ ਹਨਾ, ਕੁਛ ਵੀ ਕਿ ਨਹੀਂ ਯਾਰ ਮੋਲ ਹੋ ਸਕਦਾ। ਬਾਕੀ ਤੁਹਾਨੂੰ ਮੰਦਿਰ ਦਿਖਾਉਣਾ ਪਹਿਲਾਂ ਹੈ, ਇੱਕ ਮਿੰਟ। ਆਹ ਮੰਦਿਰ ਆ ਜੀ। ਲੋ ਜੀ, ਪਰ ਮੰਦਿਰ 'ਚ ਕੋਈ ਮੂਰਤੀ ਨਹੀਂ ਹੈਗੀ, ਕੁਛ ਨਹੀਂ ਹੈਗਾ, ਬਿਲਕੁਲ ਖਾਲੀ ਆ। ਦੇਖੋ ਜੀ।
ਪਰ ਉਹ ਬਣਿਆ ਵੀ ਉਹਦੇ ਨਾਲ ਆ ਇਹ।
ਹੈਂ?
ਦੂਜੀ ਇੱਕ ਨੀ ਪੱਥਰ ਵਾਲੀ।
ਹਾਂ, ਪੱਥਰ ਆ, ਉਹ ਪੱਥਰ ਨੂੰ ਘੜ ਕੇ ਬਣਾਇਆ ਹੋਇਆ।
ਪੱਥਰ ਨੂੰ ਘੜ ਕੇ ਬਣਾਇਆ।
ਆਹ ਦੇਖੋ, ਵੱਡੇ ਵੱਡੀਆਂ ਇੱਟਾਂ ਹਨਾ। ਦੇਖ ਏਡਾ, ਦੇਖੋ ਕਿੰਨਾ ਵਜਨ ਚੱਕ ਕੇ ਏਡੀ ਭਾਰੀ ਇੱਟਾਂ ਲੈ ਕੇ ਉੱਪਰ ਤੱਕ ਆਏ ਹੋਗੇ ਹਨਾ। ਅਨਮੋਲ, ਇਹ ਦੇਖ ਹਨਾ। ਲੋ ਜੀ, ਦੇਖੋ ਜੀ, ਬਾਕੀ ਉੱਪਰੋਂ ਵਿਊ ਦੇਖੋ ਕਿੰਨਾ ਸੋਹਣਾ ਹੁੰਦਾ। ਆਹ ਲੋ ਜੀ, ਵਿਊ ਦੇਖੋ, ਚੈੱਕ ਕਰੋ ਜੀ। ਸਾਹਮਣੇ ਡੈਮ ਆ, ਦੇਖੋ ਉਹ ਡੈਮ। ਚਲੋ ਜੀ, ਦੇਖੋ ਕਿੰਨਾ ਜ਼ਬਰਦਸਤ ਵਿਊ, ਲੋਕੀ ਲੋਕੀ ਆਏ ਹੋਏ ਆ। ਲੋ ਜੀ।
ਦੇਖੋ ਲੋਕੀ ਆਏ ਹੋਏ ਆ, ਤਾਂ ਜ਼ੂਮ ਕਰਕੇ ਵੀ ਦੇਖੋ ਨਾਲੇ। ਦੇਖੋ ਸਾਹਮਣੇ ਤੁਹਾਨੂੰ ਦੇਖੋ ਕਿੰਨਾ ਸੋਹਣਾ ਡੈਮ ਵੀ ਦੇਖਣ ਨੂੰ ਮਿਲੂਗਾ। ਚਲੋ ਜੀ, ਦੇਖੋ ਜੀ, ਬਿਲਕੁਲ ਅਲੱਗ ਜਿਹੀ ਫੀਲ ਹੁੰਦੀ ਕਿ ਨਹੀਂ ਅਨਮੋਲ? ਬਿਲਕੁਲ ਅਲੱਗ ਜਿਹਾ ਸ਼ਾਂਤੀ ਜੀ ਬਿਲਕੁਲ। ਸਿਰਫ ਮੈਂ ਤੇ ਅਨਮੋਲ ਆ ਦੇਖੋ ਇੱਥੇ, ਹੋਰ ਕੋਈ ਨਹੀਂ ਹੈਗਾ, ਕਿਉਂਕਿ ਇੰਨਾ ਝੰਗ ਵੇਲਾ ਹੋਣ ਦੇ ਕਰਕੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ। ਜਿਹੜੇ ਜਾਣਦੇ ਆ ਜਾਂ ਸਾਡੇ ਵਾਂਗੂ ਕੋਈ ਚਾਹੁੰਦੇ ਐਡਵੈਂਚਰ ਚਾਹੁੰਦੇ, ਕੋਈ ਨਵੀਂ ਚੀਜ਼ ਦਿਖਾਉਣਾ ਚਾਹੁੰਦੇ ਆ ਜਾਂ ਨਵੀਂ ਚੀਜ਼ ਲੱਭਦੇ ਆ ਹਨਾ ਇਤਿਹਾਸਕ ਜਗ੍ਹਾ, ਤੇ ਉਹ ਉਹ ਜਗ੍ਹਾ ਲੱਭ ਹੀ ਲੈਂਦੇ ਆ ਹਨਾ। ਦੇਖੋ ਕਿੰਨੀ ਮੁਸ਼ਕਲ ਲੱਗਦੀ ਲੱਭਣ 'ਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ ਜੀ, ਤੇ ਲਾਈਕ ਕਰ ਲਿਓ ਵੀਡੀਓ ਨੂੰ। ਤੇ ਇਹ ਹੈਗਾ ਇਤਿਹਾਸ, ਦੇਖੋ ਸਾਹ ਵੀ ਫੁੱਲ ਰਿਹਾ, ਕਿੰਨੀ ਮਿਹਨਤ ਲੱਗਦੀ ਆ। ਤੇ ਬਾਕੀ ਕਿਹਾ ਜਾਂਦਾ ਕਿ ਪਾਂਡਵਾਂ ਦੇ ਟਾਈਮ ਦਾ ਵੀ ਬਣਿਆ ਹੋਇਆ ਮੰਦਿਰ ਆ। ਤੇ ਜੇ ਤੁਸੀਂ ਸਾਡੀ ਪਹਿਲੀ ਵੀਡੀਓ ਨਹੀਂ ਦੇਖੀ ਹੋਊਗੀ ਤੇ ਦੇਖਿਓ ਕਿ ਕਾਲੀ ਮਾਤਾ ਮੰਦਿਰ ਦੇ ਤੁਹਾਨੂੰ ਕਿ ਇੱਧਰ ਇਹ ਰਹੱਸ ਦਿਖਾਏ ਆ ਕਿ ਪੱਥਰਾਂ ਦੇ ਨਾਲ ਮੂਰਤੀਆਂ ਬਣੀਆਂ ਹੋਈਆਂ ਸ਼ਿਵ ਜੀ ਭਗਵਾਨ ਦੀਆਂ, ਮਾਤਾ ਦੀਆਂ ਹਨਾ, ਕਾਲੀ ਮਾਤਾ ਮ- ਮੰਦਿਰ ਦੀਆਂ ਮਾਤਾ ਦੀਆਂ ਹਨਾ। ਆਈ I think ਕਿਉਂਕਿ ਹਵਨ ਦੇ ਹਿਸਾਬ ਨਾਲ ਦੇਖਿਆ ਜਾਵੇ ਇਹ ਵੀ ਹਿੰਦੂ ਹਿੰਦੂ ਧਰਮ ਨੂੰ ਹੀ ਬਿਲੋਂਗ ਕਰਦਾ ਮੰਦਿਰ, ਕਿਉਂਕਿ ਮੰਦਿਰ ਬਿਲਕੁਲ ਉਹੀ ਆ ਜਿਹੜਾ ਆਪਣਾ ਗੁੰਮ ਜਿਹੇ ਬਣੇ ਹੁੰਦੇ ਹਿੰਦੂ ਧਰਮ ਦੇ, ਜਿਹੜਾ ਮੰਦਿਰਾਂ ਤੇ ਬਣੇ ਹੁੰਦੇ ਆ। I think ਮਾਤਾ ਦਾ ਜਾਂ ਸ਼ਿਵ ਜੀ ਭਗਵਾਨ ਦਾ ਮੰਦਿਰ ਹੋਣਾ ਵਾ। ਤੇ ਬਾਕੀ ਜੇ ਕੋਈ ਜਾਣਦਾ ਜ਼ਰੂਰ ਦੱਸਿਓ ਕਿ ਇਹ ਮੰਦਿਰ ਕਿਹੜਾ ਹੋ ਸਕਦਾ, ਸ਼ਿਵ ਜੀ ਭਗਵਾਨ ਦਾ ਕਿ ਮਾਤਾ ਦਾ ਹੋਊਗਾ। ਬਾਕੀ ਅੱਜ ਦਾ ਬਲੌਗ ਇੱਥੇ ਕਰਦੇ ਐਂਡ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਮਿਲਾਂਗੇ ਨੈਕਸਟ ਬਲੌਗ 'ਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।